ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਨਵੇਂ ਵਲੌਗ ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਮੈਂ ਵੀ ਜਮਾਂ ਵਧੀਆ। ਤੇ ਤੁਹਾਨੂੰ ਪਤਾ ਹੀ ਹੈ ਅੱਜ ਹਨਾ, ਜਿਨ੍ਹਾਂ ਜਿਨ੍ਹਾਂ ਨੇ ਮੇਰਾ ਪਹਿਲਾਂ ਵਲੌਗ ਦੇਖਿਆ ਕਿ ਆਪਣੇ ਬੇਬੀ ਦੇ ਆਪਾਂ ਪ੍ਰੋਡਕਟ ਆਰਡਰ ਕੀਤੇ ਸੀਗੇ Amazon ਤੋਂ, ਤੇ ਉਹ ਅੱਜ ਉਹਨਾਂ ਦੀ ਡਿਲੀਵਰੀ ਡੇਟ ਆ ਤੇ ਉਹ ਦਿਖਾ ਰਿਹਾ ਕਿ ਦੁਪਹਿਰੇ ਇੱਕ ਤੋਂ ਲੈ ਕੇ ਦੋ ਪੰਤਾਲੀ ਦੇ ਵਿੱਚ ਵਿੱਚ ਆਉਣੇ ਆ, ਤੇ ਹਾਲੇ ਬਾਰਾਂ ਸਾਢੇ ਬਾਰਾਂ ਕੁ ਵਜੇ ਆ ਤੇ ਆਪਾਂ ਤੁਹਾਨੂੰ ਦਿਖਾਉਣੇ ਆ, ਫਿਰ ਆਪਾਂ ਉਹਨਾਂ ਨੂੰ ਰਿਵਿਊ ਕਰਾਂਗੇ। ਹਾਂਜੀ ਗਾਇਸ, ਤੇ ਅੱਜ ਇੱਕ ਹੋਰ ਖੁਸ਼ੀ ਦੀ ਗੱਲ ਹੋਈ ਆ, ਪਰ ਉਹਦੇ ਬਾਰੇ ਆਪਾਂ ਅੱਜ ਨਹੀਂ ਗੱਲ ਕਰਾਂਗੇ, ਆਪਾਂ ਕੱਲ੍ਹ ਨੂੰ ਗੱਲ ਕਰਾਂਗੇ, ਕਿਉਂਕਿ ਅੱਜ ਤਾਂ ਆਪਾਂ ਪੈਕੇਜ ਖੋਲ੍ਹਣੇ ਆ। ਤੇ ਫਿਲਹਾਲ ਅੱਜ ਮੇਰੀ ਫਰੈਂਡ ਆਈ ਹੈ ਮੈਨੂੰ ਮਿਲਣ। ਪਹਿਲਾਂ ਇਹ ਇੱਥੇ ਮੇਰੇ ਨਾਲ ਰਹਿੰਦੀ ਹੁੰਦੀ ਸੀਗੀ, ਪਰ ਦੋ ਤਿੰਨ ਮਹੀਨੇ ਪਹਿਲਾਂ ਮੂਵ ਹੋ ਗਈ ਸੀਗੀ ਤੇ ਹੁਣ ਅੱਜ ਆਈ ਆ। ਤੇ ਇਹਦੀ ਮੰਮੀ ਨੇ ਮੇਰੇ ਲਈ ਕੁਛ ਭੇਜਿਆ ਵੀ ਤੁਹਾਨੂੰ ਦਿਖਾਉਣੀ ਆ, ਵੇਟ ਕਰੋ। ਹਾਂਜੀ ਗਾਇਜ਼, ਮੇਰੀ ਫਰੈਂਡ ਆਈ ਆ ਮਿਲਣ ਵਾਸਤੇ ਤੇ
ਹਾਏ।
ਤੇ ਇਹਦੀ ਮੰਮੀ ਨੇ ਮੇਰੇ ਵਾਸਤੇ ਆ ਭੇਜਿਆ ਪੰਜੀਰੀ।
ਪੰਜੀਰੀ।
Thank you aunty ਜੀ, ਮੈਨੂੰ ਪਤਾ ਆਂਟੀ ਮੇਰਾ ਵਲੌਗ ਦੇਖਦੇ ਆ। Thank you so ਮੱਚ ਪੰਜੀਰੀ ਵਾਸਤੇ। ਹਰਮਨ, ਕੀ ਕੁਛ ਪਾਇਆ ਇਹਦੇ ਚ ਆਂਟੀ ਨੇ?
ਇਹਦੇ 'ਚ ਜਿਵੇਂ ਡਰਾਈ ਫਰੂਟ ਵਗੈਰਾ ਪਾਏ ਆ, ਮਗਜ਼ ਪਾਏ, ਖਸਖਸ ਅਤੇ ਜਿਹੜੇ ਸੁੱਕੇ ਸੁੱਕੇ ਚਣੇ ਹੁੰਦੇ ਆ, ਉਹਨਾਂ ਨਾਲ ਮਤਲਬ ਤਾਕਤ ਆਉਂਦੀ ਨਾ ਸਰੀਰ 'ਚ, ਅਤੇ ਉਹ ਫੇਹ ਕੇ ਪਾਇਆ।
ਹੂੰ ਤੇ ਗਾਈਜ਼, ਇਹਦਾ ਨਾ ਕਾਲਜ ਆ ਇੱਥੇ ਨੇੜੇ, ਸ਼ਾਇਦ ਮੈਂ ਪਿਛਲੇ ਵਲੌਗ ਦੇ ਵਿੱਚ ਦੱਸਿਆ ਸੀ, ਪਿਛਲੇ ਤੋਂ ਪਿਛਲੇ ਸਾਲ ਜਿਹੜਾ ਬਣਾਇਆ ਸੀਗਾ, ਤੇ ਲਾਸਟ ਸੈਮ ਜਿਹਾ ਹੀ ਚੱਲ ਰਿਹਾ ਆ।
ਹੂੰ।
ਤੇ ਫਿਰ ਕਾਲਜ ਕਲਾਸ ਲਾਉਣ ਆਈ ਸੀਗੀ ਤੇ ਉਹਦੇ ਵਿੱਚ ਵਿੱਚ ਉਹਦੇ ਗੈਪ ਆ ਤਿੰਨ ਚਾਰ ਘੰਟੇ ਦਾ, ਫਿਰ ਕਹਿੰਦੀ ਚਲੋ ਮੈਂ ਤੁਹਾਡੇ ਕੋਲ ਆ ਜਾਂਦੀ ਇੰਨਾ ਟਾਈਮ।
ਕੀ ਲੱਗ
ਗਾਈਜ਼ ਗਾਈਜ਼ ਇਹ ਮੇਰੀ ਬੇਟੀ ਨੂੰ ਮਿਲਣ ਆਈ ਸੀਗੀ, ਪਰ ਉਹ ਸੋ ਚੁੱਕੀ ਹੈਗੀ ਤੇ ਹੁਣ ਉਹਦੀ ਵੇਟ ਕਰ ਰਹੀ ਆ ਉੱਠਣ ਦੀ, ਵੀ ਜਦੋਂ ਉੱਠੂਗੀ ਫਿਰ ਉਹਦੇ ਨਾਲ ਖੇਡੂਗੀ।
ਫਿਰ ਖੜਾਉਂਗੀ।
ਤੇ ਗਾਈਜ਼, ਅਸੀਂ ਹੁਣ ਕੁਛ ਖਾਣ ਪੀਣ ਨੂੰ ਬਣਾਉਣੇ ਆ, ਤੇ ਕਿਉਂਕਿ ਕਾਲਜ ਦੇ ਵਿੱਚ ਸਵੇਰੇ ਸਵੇਰੇ ਦੀ ਆਈ ਹੋਈ ਆ ਤੇ ਇਹਨੂੰ ਵੀ ਭੁੱਖ ਲੱਗੀ ਹੋਊਗੀ ਤੇ ਮੈਂ ਵੀ ਸਵੇਰ ਦੀ ਚਾਹ ਹੀ ਪੀਤੀ ਆ। ਤੇ ਆਪਾਂ ਖਾਣ ਪੀਣ ਨੂੰ ਬਣਾਉਣੇ ਆ, ਫੇਰ ਮਾਰਦੇ ਆ ਗੱਲਾਂ ਬਾਤਾਂ। ਹਾਂਜੀ ਗਾਈਜ਼, ਆਪਣੇ ਪੈਕੇਜ ਆ ਗਏ ਆ, ਪਰ ਉਹ ਨੀਚੇ ਰੱਖ ਗਏ ਮੇਲ ਰੂਮ ਦੇ ਵਿੱਚ ਤੇ ਆਪਾਂ ਉੱਥੋਂ ਚੱਕ ਕੇ ਲੈ ਕੇ ਆਉਣੇ ਆ ਹੁਣ। ਜਮਾ ਸਹੀ ਟਾਈਮਿੰਗ ਆ ਜਿਹੜੀ ਇਹਨਾਂ ਨੇ ਦੱਸਿਆ ਸੀ, ਉਸੇ ਟਾਈਮਿੰਗ ਦੇ ਵਿੱਚ ਪੈਕਿੰਗ ਪੈਕੇਜ ਆ ਗਏ। ਇਹਨਾਂ ਨੇ ਕਿਹਾ ਸੀ ਇੱਕ ਪੰਤਾਲੀ ਤੋਂ ਲੈ ਕੇ ਦੋ ਦੋ ਪਚਵੰਜਾ ਤੱਕ ਇੱਦਾਂ ਕੁਛ ਆਉਣੇ ਸੀਗੇ, ਤੇ ਆਪਣੇ ਪੈਕੇਜ ਇੱਕ ਪਚਵੰਜਾ 'ਤੇ ਹੀ ਆ ਗਿਆ। ਤੇ ਗਾਈਜ਼, ਇਹਨਾਂ ਨੇ ਓਕੇ ਪਾਰਸਲ ਆਫਿਸ 'ਚ ਰੱਖਤੇ ਤੇ ਆਪਾਂ ਮੇਲ ਬਾਕਸ ਵੀ ਚੈੱਕ ਕਰ ਜੀਏ ਹੁਣ ਨਾਲ ਦੀ ਨਾਲ। ਮੇਲ ਬਾਕਸ 'ਚ ਤਾਂ ਕੁਛ ਨਹੀਂ ਸੀਗਾ ਤੇ ਹੁਣ ਆਪਾਂ ਚੱਲੇ ਆ ਆਫਿਸ ਦੇ ਵਿੱਚ ਉੱਥੋਂ ਪਾਰਸਲ ਚੱਕਣ ਵਾਸਤੇ।
Sticky, so if you have.
ਤੇ ਗਾਈਜ਼, ਫਾਈਨਲੀ ਆਪਣੇ ਪੈਕੇਜ ਆ ਗਿਆ ਤੇ ਆਪਾਂ ਉੱਪਰ ਜਾ ਕੇ ਖੋਲ੍ਹਦੇ ਹਾਂ। ਹਾਂਜੀ ਗਾਈਜ਼, ਤੇ ਪੈਕੇਜ ਮੈਂ ਲਿਆ ਕੇ ਤਾਂ ਰੱਖ ਲਏ ਸੀ ਕਾਫੀ ਟਾਈਮ ਪਹਿਲਾਂ ਤੇ ਹਾਲੇ ਓਪਨ ਨਹੀਂ ਕੀਤੇ ਹੈਗੇ। ਚਲੋ ਆਪਾਂ ਹੁਣ ਇਹਨਾਂ ਨੂੰ ਓਪਨ ਕਰਦੇ ਹਾਂ। ਸੋ ਗਾਈਜ਼, ਪਹਿਲੀ ਚੀਜ਼ ਇਹਦੇ 'ਚੋਂ ਇਹ ਨਿਕਲੀ ਆ ਬੇਬੀ ਕਲੋਥ ਬੁੱਕ, ਜਿਹੜੀ ਮੈਂ ਤੁਹਾਨੂੰ ਦਿਖਾਈਆਂ ਸੀਗੀਆਂ ਕਿ ਆਪਾਂ ਬੁੱਕਸ ਆਰਡਰ ਕੀਤੀਆਂ ਬੇਬੀ ਵਾਸਤੇ। ਤਾਂ ਆਪਾਂ ਇਹਨੂੰ ਓਪਨ ਕਰਦੇ ਹਾਂ ਹੁਣ।
ਤੇ ਆਹ ਹੈਗਾ ਆ ਪਹਿਲਾ ਪ੍ਰੋਡਕਟ ਜਿਹੜਾ ਵੀ ਬੇਬੀ ਵਾਸਤੇ ਆਰਡਰ ਕੀਤਾ ਸੀਗਾ। ਇਹ ਬੁੱਕਸ ਨੇਗੀਆਂ ਗਾਈਜ਼। ਜਿਵੇਂ ਆਹ ਦੇਖੋ, ਇਹਦੇ 'ਚ ਪਹਿਲਾਂ ਸਾਰੇ ਫਰੂਟਸ ਦਿੱਤੇ ਹੋਏ ਆ, ਫਰੂਟਸ ਦਿੱਤੇ ਹੋਏ ਆ। ਤੇ ਆਹ ਦੇਖੋ ਸਟ੍ਰਾਬੇਰੀ, ਪੀਅਰ, ਹਾਂ ਅੱਛਾ ਇਹਦੇ 'ਚ ਆਹ ਨੱਪਣ ਵਾਸਤੇ ਵੀ ਦਿੱਤਾ ਹੈ, ਇਹ ਸਾਊਂਡ ਕਰਦਾ। ਫਿਰ ਔਰੇਂਜ, ਬਨਾਨਾ, ਓਕੇ ਓਕੇ। ਤੇ ਡਿਫਰੈਂਟ ਡਿਫਰੈਂਟ ਬੁੱਕਸ ਨੇਗੀਆਂ ਇਹ। ਜਿਵੇਂ ਸਾਰੇ ਇਹ ਹੈਗੀ ਆ ਫਰੂਟਸ ਦੀ, ਇਹ ਵਾਲੀ। ਉਸ ਤੋਂ ਬਾਅਦ ਆ ਨੈਕਸਟ ਆ ਜਾਂਦੀ ਹੈ ਟਰਾਂਸਪੋਰਟਸ ਹੈਗੇ ਆ, motorcycle, fire engine, hot air balloon. ਮਤਲਬ ਇਹ 'ਚ ਸਾਰੇ ਟਰਾਂਸਪੋਰਟ ਟਰਾਂਸਪੋਰਟਸ ਦਿਖਾਏ ਹੋਏ ਨੇਗੇ। ਤੇ ਫਿਰ ਆ ਗਏ ਐਨੀਮਲਸ, ਤੇ ਇਹਦੇ 'ਚ ਸਾਰੇ ਐਨੀਮਲਸ ਵਗੈਰਾ ਦਿਖਾਏ ਹੋਏ ਨੇ। Okay, snake, pig, deer. Okay, ਤਿੰਨ ਬੁੱਕਾਂ ਹੋ ਗਈਆਂ ਗਾਈਸ ਇਹ। ਫੋਰਥ ਵਨ ਹੈਗੀ ਆ ਮੈਰੀਨ ਐਨੀਮਲਸ। ਤੇ ਇਦਾਂ ਹੀ ਇਹਦੇ 'ਚ ਵੈਜੀਟੇਬਲਸ ਦਿੱਤੀਆਂ ਹੋਈਆਂ ਨੇਗੀਆਂ। ਫਿਰ ਹੈਗੇ ਆ ਨੰਬਰਸ। ਤੇ ਗਾਈਜ਼ ਆਪਾਂ ਇਹਨੂੰ ਵਾਪਸ ਰੱਖਦੇ ਹਾਂ ਤੇ ਖੋਲ੍ਹਦੇ ਹਾਂ ਆਪਾਂ ਦੂਸਰਾ ਪ੍ਰੋਡਕਟ। ਤੇ ਇਹ ਹੈਗੇ ਨੇ ਬੇਬੀ ਦੇ ਈਅਰ ਮਫਸ। ਤੇ ਇਹ ਵਾਲੇ ਨੇ ਗਾਈਜ਼ ਇਹ ਜਦੋਂ ਬੇਬੀ ਉੱਠ ਗਈ, ਹਾਲੇ ਉਹ ਸੁੱਤੀ ਪਈ ਆ, ਤਾਂ ਆਪਾਂ ਉਹਦੇ ਲਾ ਕੇ ਦਿਖਾਵਾਂਗੇ ਤੁਹਾਨੂੰ। ਇਹ ਜਿੱਦਾਂ ਸਾਊਂਡ ਤੋਂ ਹੈ ਨਾ ਪ੍ਰੋਟੈਕਟ ਕਰਦੇ, ਜੋ ਕੋਈ ਬਹੁਤ ਜ਼ਿਆਦਾ ਨੋਇਸ ਆ ਰਹੀ, ਆਪਾਂ ਕਿਤੇ ਜਾਣਾ ਆ ਅਤੇ ਜਿੱਥੇ ਮਿਊਜ਼ਿਕ ਵਗੈਰਾ ਚੱਲਦਾ ਜਾਂ ਜ਼ਿਆਦਾ ਸਾਊਂਡ ਆ, ਤਾਂ ਉੱਥੇ ਆਪਾਂ ਇਹਦੇ ਲਾ ਸਕਦੇ, ਤਾਂ ਬੇਬੀ ਦੇ ਕੰਨ ਵੀ ਜ਼ਿਆਦਾ ਖਰਾਬ ਨਹੀਂ ਹੁੰਦੇ ਅਤੇ ਡਿਸਟਰਬ ਵੀ ਨਹੀਂ ਹੁੰਦਾ ਹੈਗਾ ਬੇਬੀ। ਅਤੇ ਗਾਈਜ਼ ਹੁਣ ਵਾਰੀ ਆਉਂਦੀ ਆ ਆਪਣੇ ਥਰਡ ਪ੍ਰੋਡਕਟ ਦੀ, ਅਤੇ ਉਹ ਹੈਗਾ ਇਹ। ਇਹ ਹੋ ਗਿਆ ਖਾਲੀ ਹੁਣ। ਇਹ ਸੀਗੇ ਫਰੈਸ਼ ਫੂਡ ਫੀਡਰ, ਜੇ ਆਪਾਂ ਇਹਦੇ 'ਚ ਬੱਚੇ ਨੂੰ ਫੂਡ ਫੀਡ ਕਰ ਸਕਦੇ ਹੁੰਦੇ ਹਾਂ, ਜਿਵੇਂ ਤੁਹਾਨੂੰ ਕੱਲ੍ਹ ਵਾਲੇ ਵਲੋਗ 'ਚ ਥੋੜ੍ਹਾ ਥੋੜ੍ਹਾ ਜਿਹਾ ਦੱਸਿਆ ਸੀਗਾ ਹੈ ਨਾ, ਤੁਹਾਨੂੰ ਦਿਖਾਉਣੀ ਆ ਮੈਂ। ਓਕੇ, ਤੇ ਪਹਿਲਾਂ ਤਾਂ ਹੈਗਾ ਇਹ ਵੀ ਬੱਚਾ ਇਹਨੂੰ ਇਹਨੂੰ ਮੂੰਹ 'ਚ ਪਾ ਕੇ ਹੈ ਨਾ ਚਿਊ ਵੀ ਕਰ ਸਕਦਾ ਗਾ। ਆਹ ਨੱਪੇ ਜਾਂਦੇ ਆ ਇੱਦਾਂ ਕੈਪਸੂਲ ਜੇ। ਤੇ ਵੀ ਜਿਵੇਂ ਜੇ ਜਵਾਕ ਦੇ ਦੰਦ ਦੁੰਦ ਆਉਂਦੇ ਆ ਹੈ ਨਾ, ਅਤੇ ਜਦੋਂ ਇਹਨੂੰ ਚੱਬਦਾ ਆ ਤਾਂ ਉਹਨੂੰ ਕੰਫਰਟ ਫੀਲ ਹੁੰਦਾ। ਅਤੇ ਆਪਾਂ ਇਹਨੂੰ ਇਹਦੇ 'ਚ ਹੈ ਨਾ ਕੁਛ ਪਾ ਕੇ ਇਹਨੂੰ ਆਪਾਂ ਫਰੀਜ਼ ਵੀ ਕਰ ਸਕਦੇ ਹਾਂ।
ਤੇ ਬੇਸਿਕਲੀ ਆਪਾਂ ਜਿਵੇਂ ਇਹਦੇ 'ਚ ਹੈ ਨਾ ਕੋਈ ਮਿਲਕ ਵਗੈਰਾ ਹੈ ਨਾ ਪਾ ਕੇ ਫਰੀਜ਼ ਕਰਨਾ ਜਾਂ ਫਰੂਟ ਦੀ ਪਿਊਰੀ ਬਣਾਈ ਹੈ ਥੋੜ੍ਹੀ ਜਿਹੀ, ਛੋਟੇ ਛੋਟੇ ਪਾ ਕੇ ਪੀਸ ਇਹ 'ਚ ਪਾ ਕੇ ਉਹਨੂੰ ਆਪਾਂ ਫਰੀਜ਼ ਕਰ ਦਾਂਗੇ ਤੇ ਇਹਨੂੰ ਫਰਿੱਜ 'ਚ ਰੱਖ ਸਕਦੇ ਹਾਂ। ਤੇ ਹੁਣ ਬਾਕੀ ਵਾਰੀ ਹੈਗੀ ਆ ਮੇਨ ਪ੍ਰੋਡਕਟ ਦੀ। ਓਕੇ, ਤੇ ਆਹ ਆਹ ਨੇਗੇ ਬੇਬੀ ਫੂਡ ਫੀਡਰ ਇਹ ਵਾਲੇ, ਤੇ ਆਹ ਇਹਨਾਂ ਨੇ ਇਹਦੇ ਨਿੱਪਲ ਦਿੱਤੇ ਆਗੇ। ਤੇ ਇਹਨਾਂ ਦੇ ਵਿੱਚ ਤੁਸੀਂ ਜੇ ਧਿਆਨ ਨਾਲ ਦੇਖੋ ਨਾ ਤਾਂ ਛੋਟੇ ਛੋਟੇ ਨਾ ਸੁਰਾਖ ਬਣੇ ਹੋਏ ਨੇਗੇ। ਤੇ ਜਿਵੇਂ ਇਹਦੇ ਵਿੱਚ ਆਪਾਂ ਜਿਹੜੀਆਂ ਜਿਵੇਂ ਉਹਦੇ 'ਚ ਪਿਊਰੀ ਪਾ ਕੇ ਹਨਾ ਫਰੀਜ਼ ਕਰਕੇ ਇਹ 'ਚ ਪਾ ਦੇਣੀ ਆ ਪਿਊਰੀ ਹਨਾ, ਤਾਂ ਆਪਾਂ ਉਹ ਜਿਵੇਂ ਇਹਦੇ 'ਤੇ ਲੱਗਿਆ ਹੋਇਆ ਉੱਪਰ ਤੇ ਕੈਪ ਚੜ੍ਹਿਆ ਹੋਇਆ ਇਹ 'ਤੇ ਐਵੇਂ ਐਵੇਂ ਬੱਚੇ ਨੂੰ ਫੜਾ ਦੇਣਾ ਤਾਂ ਉਹ ਇੱਦਾਂ ਇਹਦੇ ਨੂੰ ਹਨਾ, ਫਿਰ ਇਹ 'ਚ ਫਰੂਟ ਜਾਂ ਕੁਛ ਵੀ ਪਾਇਆ ਹੋਊਗਾ ਤਾਂ ਇਹਨੂੰ ਚਿਊ ਕਰੂਗਾ। ਇੱਕ ਮਿੰਟ, ਇਹ ਓਪਨ ਕਿਵੇਂ ਹੁੰਦਾ? ਓਕੇ, ਇੱਦਾਂ ਇਹ ਓਪਨ ਹੋ ਜਾਂਦਾ, ਇੱਦਾਂ ਹੀ ਇਹ ਲੱਗ ਜਾਂਦਾ, ਸਹੀ ਆ। ਤੇ ਇੱਕ ਆਹ ਹੈਗਾ ਵੀ ਇਹਨੂੰ ਜਵਾਕ ਐਵੇਂ ਹੋਲਡ ਕਰ ਸਕਦਾ ਐਵੇਂ। ਬਾਕੀ ਆਪਾਂ ਉਹਨੂੰ ਤੁਹਾਨੂੰ ਫੜਾ ਕੇ ਦਿਖਾਵਾਂਗੇ ਵੀ ਇਹਦੇ ਨਾਲ ਕੀ ਕੁਛ ਕਰਦੀ ਹੈ, ਪਰ ਉਸ ਤੋਂ ਪਹਿਲਾਂ ਮੈਨੂੰ ਇਹਨਾਂ ਨੂੰ ਸਟਰਲਾਈਜ਼ ਕਰਨਾ ਪੈਣਾ, ਮਤਲਬ ਮੈਨੂੰ ਪਾਣੀ 'ਚ ਪਾ ਕੇ ਬੋਇਲ ਕਰਨੇ ਪੈਣੇ ਆ ਇਹ। ਇਹਨੂੰ ਆਪਾਂ ਵਾਪਸ ਰੱਖ ਦਈਏ। ਤੇ ਗਾਈਜ਼ ਇਹ ਤਾਂ ਸੀਗੇ ਤਿੰਨ ਪ੍ਰੋਡਕਟ ਹੈ ਨਾ, ਤੇ ਜਿਹੜੇ ਉਹਦੇ ਲਈ ਬਹੁਤ ਜ਼ਰੂਰੀ ਸੀਗੇ, ਤੇ ਆਪਾਂ ਇਹਦੀ ਸਾਰੇ ਦੀ ਓਪਨਿੰਗ ਕਰਾ ਕਰ ਲਈ। ਹੁਣ ਲਾਸਟ ਵਨ ਤੇ ਸਭ ਤੋਂ ਵਧੀਆ ਪ੍ਰੋਡਕਟ ਦੀ ਓਪਨਿੰਗ ਕਰਨੀ ਆ, ਤੇ ਵੱਡਾ ਵੀ ਹੈ ਥੋੜ੍ਹਾ ਜਿਹਾ। ਆਪਾਂ ਨੂੰ ਓਪਨ ਕਰਦੇ ਹਾਂ, ਲਾਉਂਦੇ ਹਾਂ, ਤੁਹਾਨੂੰ ਦਿਖਾਉਣੇ ਆ, ਤੇ ਜਦੋਂ ਬੇਬੀ ਉੱਠ ਗਿਆ ਤੇ ਫਿਰ ਆਪਾਂ ਉਹਦੇ ਨਾਲ ਖਿਡਾ ਕੇ ਵੀ ਦਿਖਾਵਾਂਗੇ ਤੁਹਾਨੂੰ ਉਹਦੇ ਐਕਸਪ੍ਰੈਸ਼ਨ, ਜਾਂ ਫਿਰ ਉਹ ਕੀ ਕਰਦੀ ਆ, ਓਬਜ਼ਰਵ ਕਰਦੀ ਆ, ਖੇਡਦੀ ਆ, ਤੇ ਉਹ ਵੀ ਦਿਖਾਵਾਂਗੇ ਤੁਹਾਨੂੰ। ਤੇ ਗਾਇਸ ਇਹ ਵੀ ਆਪਾਂ ਓਪਨ ਕਰ ਲਿਆ ਆ, ਤੇ ਇਹ ਸਾਰਾ ਆਪਾਂ ਨੂੰ ਅਸੈਂਬਲ ਕਰਨਾ ਪੈਣਾ ਆ, ਤੇ ਆਪਾਂ ਇਹਨੂੰ ਅਸੈਂਬਲ ਕਰਦੇ ਹਾਂ, ਤੁਹਾਨੂੰ ਦਿਖਾਉਣੇ ਆ। ਤੇ ਇਹ ਹੈਗਾ ਬੇਬੀ ਪਲੇ ਜਿਮ ਆਗਾ ਇਹ। I don't ਇਹਨਾਂ 'ਚ ਹੁਣ ਆਪਾਂ ਨੂੰ ਸੈੱਲ ਸੁੱਲ ਇਹਨਾਂ ਨੇ ਦਿੱਤੇ ਹੋਣਗੇ ਨਾਲ ਜਾਂ ਪਾਉਣੇ ਪੈਣਗੇ, ਇਹ ਆਪਾਂ ਨੂੰ ਚੈੱਕ ਕਰਨਾ ਪੈਣਾ। ਤੇ ਉਹ ਤਾਂ ਮੈਂ ਭੁੱਲ ਹੀ ਗਈ ਸੀਗੀ, ਸ਼ਾਇਦ ਇਹਦੇ ਨਾਲ ਆਪਾਂ ਨੂੰ ਸੈੱਲ ਵਗੈਰਾ ਮੰਗਵਾਉਣੇ ਪੈਣੇ ਸੀਗੇ, ਸ਼ਾਇਦ ਮੰਗਵਾਉਣੇ ਪੈਣ ਹੁਣ ਆਪਾਂ ਨੂੰ। ਤੇ ਇਹਦੇ ਨਾਲ ਕਾਫੀ ਸਾਰੀਆਂ ਚੀਜ਼ਾਂ ਦਿੱਤੀਆਂ ਨੇਗੀਆਂ, ਤੇ ਪਹਿਲਾਂ ਆਪਾਂ ਇਹਨੂੰ ਅਸੈਂਬਲ ਕਰਦੇ ਤੇ ਤੁਹਾਨੂੰ ਦਿਖਾਉਣੇ ਆ।
ਤੇ ਗਾਈਜ਼ ਆਪਾਂ ਇਹ ਅਸੈਂਬਲ ਕਰ ਲਿਆ, ਬਸ ਹੁਣ ਮੇਰੀ ਬੇਟੀ ਦੇ ਉੱਠਣ ਦੀ ਦੇਰੀ ਆ। ਤੇ ਆਹ ਤੁਹਾਨੂੰ ਮੈਂ ਦੱਸਿਆ ਸੀਗਾ ਇੱਥੇ ਹਨਾ ਬੱਚੇ ਦੇ ਪੈਰ ਹਨਾ ਆਉਂਦੇ ਹੁੰਦੇ ਨੇਗੇ। ਇੱਧਰ ਆ ਸਾਰੀਆਂ ਚੀਜ਼ਾਂ ਟੰਗਦੇ ਆਪਾਂ ਇਹਦੇ ਤੇ ਵਿੱਚ ਸਾਰਿਆਂ 'ਚ, ਜਿਵੇਂ ਇਹ 'ਚੋਂ ਇੱਦਾਂ ਦੀ ਆਵਾਜ਼ ਆਉਂਦੀ ਆ, ਇੱਦਾਂ ਛਣਕਦਾ ਆ। ਆਹ ਬੁੱਕਸ ਜਿਹੀਆਂ ਦਿੱਤੀਆਂ ਹੋਈਆਂ ਇਹਦੇ 'ਤੇ, ਮਤਲਬ ਪੇਜ ਜਿਹੇ ਨੇ ਕਿ ਇੱਦਾਂ ਕਲਰ ਵੀ ਬਣਿਆ, ਦੋਨੋਂ ਪਾਸੇ ਬਣਿਆ ਹੋਇਆ ਇੱਦਾਂ, ਇਹਦੇ 'ਤੇ ਚੀਜ਼ਾਂ ਵੀ ਬਣੀਆਂ ਨੇਗੀਆਂ। ਫਿਰ ਇੱਕ ਆ ਜਿਵੇਂ ਜੇ ਚੂ ਚੂ ਕਰਨਾ ਹੋਵੇ, ਆਹ ਸ਼ੀਸ਼ਾ ਤੇ ਆ ਵੀ ਆਹ ਬੁੱਕ ਜਿਹੀ ਦਿੱਤੀ ਇਹਨਾਂ ਨੇ ਇੱਦਾਂ। ਤੇ ਆਹ ਛੋਟਾ ਜਿਹਾ ਪਿੱਲੋ ਦਿੱਤਾ ਆ। ਹਾਂਜੀ ਗਾਈਜ਼, ਤੇ ਮੇਰੀ ਬੇਟੀ ਉੱਠ ਗਈ ਆ ਤੇ ਉਹਨੂੰ ਮੈਂ ਹੁਣ ਉਹਦੇ 'ਚ ਪਾਇਆ ਹੋਇਆ ਜਿਹੜਾ ਮੈਂ ਉਹਦੇ ਵਾਸਤੇ ਜਿੰਮ ਲਿਆਂਦਾ ਸੀਗਾ, ਪਲੇ ਮੈਟ ਜਿੰਮ, ਤੁਹਾਨੂੰ ਮੈਂ ਦਿਖਾਉਣੀ ਆ ਇੱਕ ਮਿੰਟ। ਆਹ ਦੇਖੋ, ਵਧੀਆ ਸਾਰੀਆਂ ਚੀਜ਼ਾਂ ਨਾਲ ਖੇਡੀ ਜਾਂਦੀ ਹੈ, ਕਦੇ ਕਿਹਨੂੰ ਫੜ ਲੈਂਦੀ ਹੈ, ਕਦੇ ਤੋੜਤਾ ਹੀ ਹੋਏ ਉਹ ਇੱਕ, ਅੱਛਾ ਲਾਹ ਕੇ ਸਿੱਟਤਾ, ਬੜਾ ਘੈਂਟ ਬੰਦਾ। ਇੱਕ ਇਹਦੇ ਤੇ ਮੈਂ ਟੰਗਿਆ ਹੋਇਆ ਸੀਗਾ, ਉਹਨੂੰ ਸਾਈਡ ਤੇ ਲਾਹ ਕੇ ਸਿੱਟਤਾ। ਦੇਖੋ ਆਹ ਪਿਆ। ਹਾਂ ਲਾ ਕੇ ਦਵਾਂ ਹੁਣ? ਓਕੇ ਲਾ ਕੇ ਦਿੰਨੀ ਆ। ਤੇ ਗਾਈਜ਼ ਮੈਂ ਬਣਾਈ ਸੀਗੀ ਮੇਰੀ ਸ਼ਾਮ ਵਾਲੀ ਚਾਹ ਤੇ ਮੈਂ ਉਹ ਪੀ ਰਹੀ ਹਾਂ ਹੁਣ, ਕਿਉਂਕਿ ਸ਼ਾਮ ਦੇ ਪੰਜ ਸਵਾ ਪੰਜ ਵੱਜ ਗਏ ਤੇ ਮੈਨੂੰ ਬਹੁਤ ਜ਼ਿਆਦਾ ਥਕਾਵਟ ਹੋ ਰਹੀ ਸੀ ਤੇ ਮੈਂ ਸੋਚਿਆ ਕਿ ਆਪਾਂ ਚਾਹ ਪੀ ਲਈਏ। ਤੇ ਹੁਣ ਆਪਾਂ ਚਾਹ ਬਣਾਈ ਆ ਤੇ ਹੁਣ ਇਹਦੀ ਥੋੜ੍ਹੀ ਥੋੜ੍ਹੀ ਜਿਹੀ ਰੀਂ ਰੀਂ ਸਟਾਰਟ ਹੋ ਗਈ ਹੈ, ਮਤਲਬ ਇਹਨੇ ਸੌਣਾ, ਤੇ ਇਹਨੂੰ ਸਮਾ ਕੇ ਆਪਾਂ ਫਿਰ ਦੁਬਾਰਾ ਕੰਟੀਨਿਊ ਕਰਦੇ ਹਾਂ। ਹਾਂਜੀ ਗਾਈਜ਼, ਤੇ ਹੁਣ ਰਾਤ ਦੇ ਵੱਜ ਗਏ ਆ ਸਾਢੇ ਨੌ ਤੇ ਆਪਾਂ ਰੋਟੀ ਪਾਣੀ ਖਾ ਲਿਆ ਆ। ਤੇ ਅੱਜ ਮੈਂ ਸਬਜ਼ੀ ਬਣਾਈ ਸੀਗੀ ਜੀਰੇ ਵਾਲੇ ਆਲੂ। ਤੇ ਹੁਣ ਮੈਂ ਲੱਗੀ ਹਾਂ ਆਪਣਾ ਵਲੌਗ ਐਡਿਟ ਕਰਨ ਤੇ ਆਪਾਂ ਅੱਜ ਦੇ ਵਲੌਗ ਦੀ ਇੱਥੇ ਹੀ ਕਰਦੇ ਹਾਂ ਐਂਡਿੰਗ। ਜੇ ਤੁਹਾਨੂੰ ਅੱਜ ਦਾ ਵਲੌਗ ਪਸੰਦ ਆਇਆ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਆਪਾਂ ਡੇਲੀ ਲਾਈਵ ਹੁੰਦੇ ਹੁੰਦੇ ਹਾਂ ਤੇ ਹੁਣ ਮੈਂ ਡਿਸਾਈਡ ਕਰ ਲਿਆ ਕਿ ਮੈਂ ਦਿਨ ਦੇ ਵਿੱਚ ਦੋ ਤਿੰਨ ਵਾਰ ਲਾਈਵ ਹੋਇਆ ਕਰਨਾ ਆ। ਇੰਡੀਆ ਦੇ ਟਾਈਮ ਸਵੇਰੇ, ਮਤਲਬ ਸ਼ਾਮ ਜਿਹੇ ਨੂੰ ਜਦੋਂ ਹੁੰਦੇ ਆ ਅੱਠ ਸਾਢੇ ਅੱਠ ਵਜੇ, ਫਿਰ ਰਾਤ ਨੂੰ ਇੱਕ ਦੋ ਵਜੇ, ਫਿਰ ਜਦੋਂ ਸਵੇਰੇ ਹੁੰਦੀ ਆ ਪੰਜ ਛੇ ਵਜੇ, ਤਾਂ ਉਦੋਂ ਆਪਾਂ ਲਾਈਵ ਹੋਇਆ ਕਰਨਾ ਦਿਨ 'ਚ ਦੋ ਤਿੰਨ ਵਾਰ। ਤਾਂ ਮੇਕ ਸ਼ੋਰ ਕਰਿਓ ਕਿ ਤੁਸੀਂ ਸਬਸਕ੍ਰਾਈਬ ਕਰ ਲਓ ਅਤੇ ਬੈਲ ਨੋਟੀਫਿਕੇਸ਼ਨ ਦਬਾ ਲਿਓ ਤਾਂ ਕਿ ਜਦੋਂ ਵੀ ਮੈਂ ਲਾਈਵ ਹੋਵਾਂ ਤਾਂ ਤੁਹਾਡੇ ਕੋਲ ਨੋਟੀਫਿਕੇਸ਼ਨ ਆਵੇ ਅਤੇ ਆਪਾਂ ਬੈਠ ਕੇ ਗੱਲਾਂ ਕਰੀਏ। ਅਤੇ ਫਿਲਹਾਲ ਲਈ ਬਾਏ।